ਉਧਰ Punjab ਦੇ Harike ਵਿਖੇ Sutlej ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਪਾਣੀ ਕਰਕੇ ਕੜੁਮ ਬੰਨ ਨਜ਼ਦੀਕ ਲੋਕਾਂ ਨੇ ਸਮਾਨ ਰੱਖਿਆ। ਲੋਕਾਂ ਦਾ ਕਹਿਣਾ ਕਿ ਹਰ ਸਾਲ ਹੀ ਉਹਨਾਂ ਨੂੰ ਇਸੇ ਤਰ੍ਹਾਂ ਦੀ ਪਰੇਸ਼ਾਨੀ ਝੱਲਣੀ ਪੈਂਦੀ ਹੈ, ਲੇਕਿਨ ਸਰਕਾਰ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਸਾਰ ਨਹੀਂ ਲੈਂਦੇ, ਕੋਈ ਇਸ ਨੂੰ ਲੈ ਕੇ ਕਦਮ ਨਹੀਂ ਚੁੱਕੇ ਜਾਂਦੇ। ਹਰ ਵਾਰੀ ਹਰ ਸਾਲ ਬਰਸਾਤਾਂ ਦੇ ਬਾਅਦ ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣਦੇ ਰਹਿੰਦੇ ਨੇ। ਸੋ ਇੱਥੇ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਹੈ। Harike ਵਿਖੇ ਜਿਸ ਕਦਰ ਇਹ ਪਾਣੀ ਦਾ ਪੱਧਰ, ਪਾਣੀ ਕਰਕੇ ਕੜੁਮ ਬੰਨ ਨਜ਼ਦੀਕ ਲੋਕਾਂ ਨੇ ਹੁਣ ਸਮਾਨ ਰੱਖਿਆ ਹੈ ਔਰ ਇੱਥੇ ਇੱਕ ਵਾਰ ਫੇਰ ਉਹਨਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਵੀ ਉਹ ਸੁਰੱਖਿਅਤ ਥਾਂ ਤੇ ਲਿਜਾਂਦੇ ਨਜ਼ਰ ਆਏ ਨੇ। tarntaran ਦੇ Harikepattan ਦੀ ਇਹ ਤਸਵੀਰ, ਸਰਕਾਰ ਜਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਸਾਰ ਨਾ ਲੈਣ ਦੇ ਵੀ ਇਲਜ਼ਾਮ ਜਿਹੜੇ ਨੇ ਲਗਾਏ ਨੇ। ਲੋਕਾਂ ਦਾ ਕਹਿਣਾ ਹੈ ਕਿ ਹਰ ਸਾਲ ਹੀ ਉਹਨਾਂ ਨੂੰ ਇਸੇ ਤਰ੍ਹਾਂ ਦੀ ਪਰੇਸ਼ਾਨੀ ਝੱਲਣੀ ਪੈਂਦੀ ਹੈ, ਲੇਕਿਨ ਹੁਣ ਤੱਕ ਕੋਈ ਵੀ ਉਚੇਚੇ ਕਦਮ ਜਿਹੜੇ ਨੇ ਉਹ ਨਹੀਂ ਚੁੱਕੇ ਗਏ। ਸੋ Punjab ਦੇ Harike ਵਿਖੇ Sutlej ਦਰਿਆ ਦੇ ਵਿੱਚ ਜਿਸ ਕਦਰ ਪਾਣੀ ਦਾ ਪੱਧਰ ਵਧਿਆ ਹੋਇਆ ਹੈ, ਇਸ ਨੂੰ ਲੈ ਕੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਲੇਕਿਨ ਇੱਥੇ ਕੋਈ ਵੀ ਉਹਨਾਂ ਦੀ ਸਾਰ ਲੈਣ ਵਾਲਾ ਨਹੀਂ ਹੈ।
ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ Harike ਤੇ ਸਾਰਾ ਖਰਚਾ ਹੀ ਕਰ ਲਿਆ ਤੇ ਅੱਜ ਇਹਨਾਂ ਪਾਣੀ ਛੱਡਤਾ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜਾ ਥੋੜਾ ਕਰਕੇ ਕੱਢੀ ਜਾਓ, ਪਰ ਉਹਨਾਂ ਸਾਡੀ ਗੱਲ ਨਹੀਂ ਸੁਣੀ। ਹਜ਼ਾਰਾਂ ਏਕੜ ਹੀ ਖਰਾਬ ਹੋ ਗਈ ਜੀ। ਅਜੇ ਕੋਈ ਮਿਹਨਤ ਹੈ, ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਮਿਹਨਤ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਮੁਸ਼ਕਲਾਂ ਹੀ ਨਹੀਂ ਜੇ, ਡੰਗਰ ਵੱਛੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ ਸਭ ਕੁਝ।
12 ਏਕੜ ਆ ਜੀ ਚੌਂ ਪੰਜਾਂ ਪਿੰਡਾਂ ਦੀ ਜਿਹੜੀ, ਜਿਹਦੇ ਵਿੱਚ ਅੱਜ ਪਾਣੀ ਪਾਣੀ ਆ, ਮੱਕੀਆਂ ਵੀ ਖਰਾਬ ਹੋਣ ਡਈਆਂ, ਝੋਨੇ ਵੀ ਸਭ ਬੇਕਾਰ ਹੋਣ ਡਏ ਆ। ਇਹ ਪਿੱਛੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਹ ਪਿੱਛੇ ਨੋਚ ਆ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਜਿਹੜਾ ਥੋੜ੍ਹਾ ਬਹੁਤਾ ਪਾਣੀ ਆ ਕੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਇਹ ਨਾ ਹੋਣ। ਇੱਕ ਵਾਰ ਡੀਸੀ ਸਾਹਿਬ ਨੇ ਇੱਥੇ ਆ ਕੇ ਜੈਸ ਕੀਤੀ ਤੇ ਉਸ ਤੋਂ ਬਾਅਦ ਵਿੱਚ ਫੇਰ ਨਹੀਂ ਕਿਸੇ ਨੇ ਸਾਡੀ ਸੁਣੀ।